ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਆਏ ਦਿਨ ਸਿਆਸਤ ਗਰਮਾਂਦੀ ਜਾ ਰਹੀ ਹੈ। ਇਸ ਤਹਿਤ ਹੁਣ ਹਫ਼ਤੇ ਦੀ ਰਸਮੀ ਅਤੇ ਗੈਰ ਰਸਮੀ ਮੀਟਿੰਗਾਂ ਦੇ ਜਨੂੰਨ ਤੋਂ ਬਾਅਦ ਲਿਬਰਲ ਪਾਰਟੀ ਦੀ ਰਾਸ਼ਟਰੀ ਕੌਂਸਲ ਨੇ ਵੀਰਵਾਰ ਰਾਤ ਨੂੰ ਮਿਤੀ ਦਾ ਫੈਸਲਾ ਕਰ ਦਿੱਤਾ ਹੈ। ਦਰਅਸਲ ਪਾਰਟੀ ਨੇ ਵੀਰਵਾਰ ਰਾਤ ਨੂੰ ਇੱਕ ਮੀਡੀਆ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਲਿਬਰਲ 9 ਮਾਰਚ ਨੂੰ ਆਪਣਾ ਅਗਲਾ ਨੇਤਾ ਅਤੇ Canada ਦਾ ਅਗਲਾ ਪ੍ਰਧਾਨ ਮੰਤਰੀ ਚੁਣਨਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਕੈਨੇਡੀਅਨ ਸਿਆਸਤ ਕਾਫੀ ਦਿਲਚਸਪ ਹੁੰਦੀ ਜਾ ਰਹੀ ਹੈ। ਦਰਅਸਲ ਪਾਰਟੀ ਨੇ ਹੁਣ ਵੀਰਵਾਰ ਰਾਤ ਨੂੰ ਇੱਕ ਮੀਡੀਆ ਰਿਲੀਜ਼ ਦੇ ਵਿੱਚ ਲਿਬਰਲ ਪਾਰਟੀ ਦੇ ਅਗਲੇ PM Face ਦਾ ਅਨਾਉਂਸਮੈਂਟ ਕਰ ਦਿੱਤੀ ਹੈ। ਦਰਅਸਲ 9 ਮਾਰਚ ਨੂੰ ਉਹ ਆਪਣਾ ਅਗਲਾ ਨੇਤਾ ਅਤੇ Canada ਦਾ ਅਗਲਾ ਪ੍ਰਧਾਨ ਮੰਤਰੀ ਚੁਣਨਗੇ। ਜਸਟਿਨ ਟਰੂਡੋ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦੇ ਫੈਸਲੇ ਤੋਂ ਬਾਅਦ ਇਸ ਹਫ਼ਤੇ ਰਸਮੀ ਅਤੇ ਗੈਰ ਰਸਮੀ ਮੀਟਿੰਗਾਂ ਦੇ ਜਨੂੰਨ ਤੋਂ ਬਾਅਦ ਲਿਬਰਲ ਪਾਰਟੀ ਦੀ ਰਾਸ਼ਟਰੀ ਕੌਂਸਲ ਨੇ ਵੀਰਵਾਰ ਰਾਤ ਨੂੰ ਮਿਤੀ ਦਾ ਫੈਸਲਾ ਕਰ ਦਿੱਤਾ ਹੈ। ਪਾਰਟੀ ਸੰਭਾਵੀ ਉਮੀਦਵਾਰਾਂ ਦੇ ਲਈ ਦਾਖਲਾ ਫੀਸ $350,000 ਨਿਰਧਾਰਿਤ ਕਰ ਰਹੀ ਹੈ। ਸੂਤਰਾਂ ਨੇ ਕਿਹਾ ਹੈ ਕਿ ਪਿਛਲੀ ਲੀਡਰਸ਼ਿਪ ਦੌੜ ਦੇ ਲਈ ਪਾਰਟੀ ਦੁਆਰਾ ਨਿਰਧਾਰਿਤ $75,000 ਫੀਸ ਤੋਂ ਇੱਕ ਮਹੱਤਵਪੂਰਨ ਛਾਲ ਹੈ। ਉਮੀਦਵਾਰਾਂ ਨੂੰ 23 ਜਨਵਰੀ ਤੱਕ ਦੌੜਨ ਅਤੇ ਦਾਖਲਾ ਫੀਸ ਦਾ ਭੁਗਤਾਨ ਕਰਨ ਦੇ ਆਪਣੇ ਇਰਾਦੇ ਦਾ ਐਲਾਨ ਕਰਨਾ ਹੋਵੇਗਾ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਦੀ ਦੌੜ ਦੇ ਵਿੱਚ ਵੋਟ ਪਾਉਣ ਦੇ ਲਈ ਪਾਰਟੀ ਦੇ ਨਾਲ ਰਜਿਸਟਰ ਕਰ ਸਕਦੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਕੌਣ ਵੋਟ ਪਾ ਸਕਦਾ ਹੈ, ਤਾਂ ਇਸ ਦੇ ਵਿੱਚ ਬਦਲਾਵ ਪਾਰਟੀ ਇਹ ਸੀਮਤ ਕਰ ਰਹੀ ਹੈ ਕਿ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਕੌਣ-ਕੌਣ ਵੋਟ ਦੇ ਸਕਦਾ ਹੈ, ਜੋ ਘੱਟੋ-ਘੱਟ 14 ਸਾਲ ਦੀ ਉਮਰ ਦੇ ਨੇ। ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ ਗੈਰ ਕੈਨੇਡੀਅਨ ਨਿਵਾਸੀਆਂ ਨੂੰ ਲਿਬਰਲ ਪਾਰਟੀ ਰਾਈਡਿੰਗ ਨਾਮਜ਼ਦਗੀਆਂ ਅਤੇ ਲੀਡਰਸ਼ਿਪ ਮੁਕਾਬਲਿਆਂ ਦੇ ਵਿੱਚ ਵੋਟ ਪਾਉਣ ਦੀ ਵੀ ਇਜਾਜ਼ਤ ਦਿੱਤੀ ਗਈ ਸੀ, ਜਿਸ ਨੂੰ ਵਿਦੇਸ਼ੀ ਦਖਲ ਅੰਦਾਜ਼ੀ ਦੇ ਲਈ ਗੇਟਵੇ ਕਿਹਾ ਜਾਂਦਾ ਹੈ। ਦਰਅਸਲ ਲਿਬਰਲ ਸੰਸਦ ਮੈਂਬਰਾਂ ਦੀ ਇੱਕ ਵੱਧ ਰਹੀ ਦਲ ਨੇ ਪਾਰਟੀ ਕਾਰਜਕਾਰਨੀ ਨੂੰ ਉਹਨਾਂ ਚੇਤਾਵਨੀਆਂ ਉੱਤੇ ਧਿਆਨ ਦੇਣ ਦੀ ਵੀ ਅਪੀਲ ਕੀਤੀ ਹੈ। ਹਾਲਾਂਕਿ ਕਈ ਕੈਬਨਿਟ ਅੰਦਰੂਨੀ ਮੀਟਿੰਗਾਂ ਵੀ ਕਰ ਰਹੇ ਨੇ। ਦਰਅਸਲ ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੇਲਾਨੀ ਜੋਲੀ, ਇਨੋਵੇਸ਼ਨ ਮੰਤਰੀ ਫਰਾਂਕੋਇਸ ਫਿਲਿਪ ਸ਼ੈਂਪੇਨ, ਕੁਦਰਤੀ ਸਰੋਤ ਮੰਤਰੀ ਜੋਨਾਥਨ ਵਿਲਕਿਨਸਨ ਅਤੇ ਰੁਜ਼ਗਾਰ ਮੰਤਰੀ ਸਟੀਵਨ ਮੈਕਕੀਨਨ ਸਮੇਤ ਉਹਨਾਂ ਨੇ ਕਿਹਾ ਹੈ ਕਿ ਉਹ ਉੱਚ ਅਹੁਦੇ ਦੇ ਲਈ ਦੌੜ ਉੱਤੇ ਵਿਚਾਰ ਕਰ ਰਹੇ ਨੇ, ਪਰ ਕਿਹਾ ਕਿ ਉਹ ਨਿਯਮਾਂ ਨੂੰ ਦੇਖਣਾ ਚਾਹੁੰਦੇ ਨੇ ਪਹਿਲਾਂ। ਇੰਨਾ ਹੀ ਨਹੀਂ, ਸਾਬਕਾ ਕੇਂਦਰੀ ਬੈਂਕਰ ਮਾਰਕ ਕਾਰਨੇ ਨੇ ਵੀ ਕਿਹਾ ਹੈ ਕਿ ਉਹ ਦਿਲਚਸਪੀ ਰੱਖਦੇ ਨੇ। ਕਿਹਾ ਜਾਂਦਾ ਹੈ ਕਿ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ, ਸਾਬਕਾ BC premier Christy Clark ਅਤੇ ਹਾਊਸ ਲੀਡਰ ਕਰੀਨਾ ਗੋਲਡ ਵੀ ਸਮਰਥਕਾਂ ਨੂੰ ਇਕੱਠਾ ਕਰ ਰਹੇ ਨੇ। ਪਰ ਵੀਰਵਾਰ ਦੀ ਮੀਟਿੰਗ ਤੋਂ ਪਹਿਲਾਂ ਓਟਾਵਾ ਦੇ ਐਮਪੀ ਚੰਦਰ ਆਰਿਆ ਅਤੇ ਮਾਂਟਰੀਅਲ ਦੇ ਸਾਬਕਾ ਐਮਪੀ ਫਰੈਂਕ ਬੇਲਿਸ ਦੋਵਾਂ ਨੇ ਕਿਹਾ ਕਿ ਉਹ ਚੱਲਣਗੇ ਅਤੇ ਪੀਐਮ ਦੀ ਦੌੜ ਦੇ ਵਿੱਚ ਵੀ ਖੜੇ ਹੋਣਗੇ।
ਜ਼ਿਕਰਯੋਗ ਹੈ ਕਿ ਜੋ ਵੀ ਪੀਐਮ ਟਰੂਡੋ ਦੀ ਜਗ੍ਹਾ ਉੱਤੇ ਅਹੁਦਾ ਸੰਭਾਲਣ ਦੇ ਲਈ ਚੁਣਿਆ ਜਾਂਦਾ ਹੈ, ਉਹਨਾਂ ਦੇ ਕੋਲ ਹਾਊਸ ਆਫ ਕਾਮਨਸ ਦੀ ਵਾਪਸੀ ਤੋਂ ਪਹਿਲਾਂ ਇੱਕ ਤੰਗ ਸੀਮਾ ਸਮਾਂ ਹੋਵੇਗਾ। ਤੇ ਦਰਅਸਲ ਗਵਰਨਰ ਜਨਰਲ ਮੈਰੀ ਸਾਈਮਨ ਨੇ ਸੰਸਦ ਨੂੰ 24 ਮਾਰਚ ਤੱਕ ਮੁਲਤਵੀ ਕਰ ਦਿੱਤਾ ਤੇ ਨਵੇਂ ਪ੍ਰਧਾਨ ਮੰਤਰੀ ਨੂੰ ਤਬਦੀਲੀ ਕਰਨ ਦੇ ਲਈ ਸਿਰਫ ਕੁਝ ਹਫ਼ਤੇ ਦਿੱਤੇ ਗਏ ਨੇ। Bureau report, channel Punjabi.